ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ ਇਹ। ਬਾਈ ਕੋਲ ਤਿੰਨ ਗਾਵਾਂ ਸੂਈਆਂ ਵੀਆਂ। ਠੀਕ ਹੈ ਜੀ, ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੀ 12।
ਪਿੰਡ?
ਪਿੰਡ ਜਗਜੀਤਪੁਰਾ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਭਰਾ ਆਪਣਾ?
ਨੰਬਰ ਜੀ 9779099328।
ਠੀਕ ਹੈ ਜੀ। ਤੇ ਆਹ ਦੱਸੋ ਜੀ ਪਹਿਲੀ ਗਾਂ ਦੀ ਜਾਣਕਾਰੀ ਆਪਣੀ।
ਇਹ ਜੀ ਤਾਜ਼ੀ ਸੂਈ ਵੀ ਆ, 6 ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ।
17 ਕਿਲੋ ਬੌਲਾ ਜਿਹਦੇ ਥੱਲੇ ਹੁਣ ਤਿਆਰ ਆ ਜੀ।
ਠੀਕ ਹੈ ਜੀ।
ਜਮਾ।
ਕਿੰਨਵੇਂ ਸੂਏ ਸੂਈ ਹੈ ਬਈ?
ਦੂਜੇ ਸੂਏ ਸੂਈ ਆ ਜੀ ਬੈੜ, ਦੂਜੇ ਜੀ।
ਦੂਜੇ ਸੂਏ। ਲੋ ਭਰਾ, ਦੂਜੇ ਸੂਏ ਸੂਈ ਆ। ਤੇ ਰੇਟ ਭਰਾ ਇਹਦਾ?
ਰੇਟ ਭਰਾ ਫੋਨ ਤੇ ਕਰਾਂਗੇ ਇਹਦਾ।
ਫੋਨ ਤੇ ਕਰੋਗੇ?
ਮੌਕੇ ਤੇ, ਹਾਂ ਜੀ।
ਠੀਕ ਹੈ ਜੀ। ਮਗਰ?
ਮਗਰ ਬੱਸਾ ਜੀ ਇਹਦੇ।
ਮਗਰ ਬੱਸਾ ਜੀ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਤੋਰ ਕੇ ਦਿਖਾ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਲਓ ਜੀ। ਲੇਵਾ ਤੁਸੀਂ ਚੈੱਕ ਕਰ ਦਿੰਦਾ ਤਾਜ਼ਾ ਲਾ। ਠੀਕ ਹੈ ਜੀ, ਮੋੜ ਦਿਓ, ਮੋੜ ਦਿਓ ਭਰਾ, ਆ ਜਾਓ।
6 ਦਿਨ ਹੋ ਗਏ ਜੀ।
6 ਦਿਨ ਹੋ ਗਏ ਭਰਾ ਸੂਈ ਨੂੰ। ਠੀਕ ਹੈ ਜੀ, ਮਗਰ ਹੈਗਾ ਬੱਸਾ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਰੇਟ ਬਾਈ ਜਾਇਜ਼ ਹੀ ਹੋਊਗਾ?
ਹਾਂਜੀ, ਜਾਇਜ਼ ਹੋਊਗਾ।
ਠੀਕ ਹੈ ਜੀ।
ਫੋਨ ਤੇ ਕਰਦੇ ਹਾਂ।
ਠੀਕ ਹੈ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂਜੀ ਇਹਨੂੰ 2 ਮਹੀਨੇ ਹੋ ਗਏ ਜੀ ਸੂਈ ਨੂੰ।
ਹਾਂਜੀ।
ਠੰਡੀ ਸੀਲ ਆ।
ਤੇ ਬੱਚਾ?
ਬੱਚਾ ਹੈ ਨਹੀਂ ਇਹਦਾ।
ਠੀਕ ਹੈ ਜੀ।
ਹਾਂਜੀ।
ਲੋ ਭਰਾ।
ਠੰਡੀ ਸੀਲ ਆ ਜੀ।
ਤੇ ਦੁੱਧ?
ਦੁੱਧ 12 ਲੀਟਰ ਆ ਜੀ।
ਅੱਛਾ, ਦੁੱਧ 12 ਲੀਟਰ ਆ।
ਠੰਡੀ ਸੀਲ ਆ।
ਠੰਡੀ ਸੀਲ ਆ। ਤੇ ਕਿੰਨੇ ਮਹੀਨੇ ਹੋ ਗਏ? 2 ਮਹੀਨੇ ਸੂਈ ਨੂੰ?
2 ਮਹੀਨੇ ਹੋ ਗਏ।
ਠੀਕ ਹੈ ਜੀ, 2 ਮਹੀਨੇ ਹੋਏ ਸੂਈ ਨੂੰ। ਤੋਰ ਦਿਓ ਜੀ ਇਹਨੂੰ ਵੀ। ਦੁੱਧ ਬਾਈ ਜੀ ਨੇ 12 ਲੀਟਰ ਦੱਸਿਆ ਭਰਾ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ ਭਰਾ। ਮੋੜ ਦਿਓ ਜੀ, ਮੋੜ ਦਿਓ। ਲਓ ਜੀ, ਲੇਵਾ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਲਓ ਜੀ, ਚੈੱਕ ਕਰ ਸਕਦੇ ਹੋ। ਇਹਦਾ ਰੇਟ ਵੀਰੇ?
ਫੋਨ ਤੇ ਕਰ ਦਿਆਂਗੇ ਜੀ।
ਫੋਨ ਤੇ ਕਰੋਗੇ, ਠੀਕ ਹੈ ਜੀ। ਹਾਂਜੀ ਬਾਈ ਜੀ, ਤੀਜੀ ਗਾਂ ਦਾ ਦੱਸੋ ਜੀ ਜਾਣਕਾਰੀ।
ਇਹਦਾ ਜੀ, ਇਹਨੂੰ ਹੋ ਗਿਆ ਜੀ ਮਹੀਨਾ ਸੂਈ ਨੂੰ।
ਠੀਕ ਹੈ ਜੀ।
15 ਲੀਟਰ ਦੁੱਧ ਦੇ ਆ।
ਠੀਕ ਹੈ ਜੀ।
ਖੁੱਲੇ ਜਮਾ।
ਠੀਕ ਹੈ ਜੀ। ਮਹੀਨਾ ਹੋ ਗਿਆ ਸੂਈ ਨੂੰ, 15 ਲੀਟਰ ਦੁੱਧ ਆ।
ਹਾਂ।
ਤੇ ਕਿੰਨਵੇਂ ਸੂਏ ਬਾਈ ਜੀ?
ਇਹ ਦੂਜਾ ਸੂਆ ਵੈੜ ਆ।
ਦੂਜਾ ਸੂਆ ਵੈੜ ਆ।
ਹਾਂ।
ਠੀਕ ਹੈ, ਤੋਰ ਦਿਓ ਜੀ ਇਹਨੂੰ। ਲੋ ਭਰਾ, ਚੈੱਕ ਕਰ ਮਗਰ ਬੱਸੀ ਹੈ ਜੀ।
ਮਗਰ ਇਹਦੇ ਬੱਸੀ ਆ।
ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ। ਲੇਵਾ ਲੂਵਾ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਤਿੰਨੇ ਵੈੜਾਂ ਤਿੰਨੇ ਸੂਈਆਂ ਹੋਈਆਂ। ਤੋਰ ਦੀ, ਲੰਮਾ ਤੋਰ ਦੋ ਮਾੜਾ ਜਿਹਾ। ਲੋ ਜੀ, ਠੀਕ ਹੈ ਜੀ, ਮੋੜ ਦਿਓ ਭਰਾ, ਮੋੜ ਲਿਓ, ਮੋੜ ਲਿਓ, ਮੋੜ ਲਿਓ ਜੀ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਜੀ। ਠੀਕ ਹੈ, ਕੱਦ ਕਾਠ ਚੰਗੀ, ਪਲੀ ਪਲੋਸੀ ਆ, ਮਗਰ ਬੱਸੀ ਆ ਭਰਾ। ਠੀਕ ਹੈ ਜੀ, ਲਓ ਹੁਣ ਤੁਹਾਨੂੰ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਲਓ ਜੀ, ਬਾਕੀ ਵੀਡੀਓ ਵੀ ਮੰਗਵਾ ਸਕਦੇ ਹੋ ਭਾਈ ਭਰਾ ਘਰ ਬੈਠੇ।
ਠੰਡੀ ਸੀਲ ਆ ਜੀ ਜਮਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ ਜੀ। ਤੇ ਇਹਦਾ ਵੀ ਰੇਟ ਫੋਨ ਤੇ ਹੋਊਗਾ ਜੀ?
ਹਾਂਜੀ, ਫੋਨ ਤੇ ਰੇਟ ਪੱਕ।
ਇਹਦਾ ਰੇਟ, ਤਿੰਨਾਂ ਦੇ ਰੇਟ ਫੋਨ ਤੇ ਬਾਈ ਜੀ ਕਹਿੰਦਾ ਹੋਣਗੇ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਜਗਜੀਤਪੁਰਾ, ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.